ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਗਿੱਦੜ, ਜ਼ਿਲ੍ਹਾ ਬਠਿੰਡਾ ਜੀ।
ਬਠਿੰਡਾ।
ਠੀਕ ਹੈ ਜੀ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਜੀ। ਠੀਕ ਹੈ ਜੀ। ਬਾਈ ਕੋਲ ਇੱਕ ਤਾਜ਼ੀ ਸੂਈ ਗਾਂ ਜੀ। ਠੀਕ ਹੈ ਜੀ। ਤੇ ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਠੀਕ ਹੈ ਜੀ। ਮਗਰ ਹੈਗਾ ਵੱਛਾ। ਠੀਕ ਹੈ ਜੀ। ਤੇ ਇੱਕ ਗੱਭਣ ਗਾਂ, ਸੁੱਖ ਨਾਲ ਕਰਮਾਂ ਵਾਲੀ ਦਾ ਕੱਦ ਕੁੱਦ ਵੱਡਾ। ਵੱਧ ਜਾਣਕਾਰੀ ਆਪਾਂ ਲਵਾਂਗੇ ਬਾਈ ਤੋਂ। ਠੀਕ ਹੈ ਜੀ। ਕਰਦੇ ਆਪਾਂ ਬਾਈ ਨਾਲ ਗੱਲਬਾਤ, ਲੈਣੇ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੋ ਜੀ। ਨਾਮ ਨਾਮ
ਨਾਮ ਮੇਰਾ ਜਗਸੀਰ ਸਿੰਘ ਕਾਲਾ ਬਾਈ, ਪਿੰਡ ਗਿੱਦੜ,
ਅੱਛਾ ਜੀ। ਤੇ ਜ਼ਿਲ੍ਹਾ?
ਜ਼ਿਲ੍ਹਾ ਬਠਿੰਡਾ ਜੀ ਆਪਣਾ।
ਨੇੜੇ ਨੇੜੇ ਵੀਰੇ ਪਿੰਡ ਕਿਹੜੇ ਪੈਂਦੇ ਆ?
ਪਿੰਡ ਆਪਣੇ ਇੱਕ ਸਾਈਡ ਤਾਂ ਮਲੂਕਾ ਆ ਜਾਂਦਾ ਜੀ, ਇੱਕ ਸਾਈਡ ਨਾਥਪੁਰਾ ਪਿੰਡ ਆ ਜਾਂਦਾ ਹੈ, ਨਥਾਣਾ ਸ਼ਹਿਰ ਆ ਜਾਂਦਾ ਸਾਨੂੰ ਜੀ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਨੰਬਰ ਦੱਸੋ ਭਰਾ ਆਪਣਾ।
ਨੰਬਰ ਪੂਰਾ ਸੱਤ ਸੌ ਜੀ ਛਿਆਨਵੇਂ ਪੈਂਤੀ ਇੱਕ ਸੌ ਅਠਾਈ।
ਹਾਂਜੀ, ਠੀਕ ਹੈ ਜੀ। ਹਾਂਜੀ ਬਾਈ ਜੀ, ਪਹਿਲੀ ਵੈੜ ਦੀ ਜਾਣਕਾਰੀ ਦਿਓ ਸੂਈ ਵੀ ਦੀ।
ਇਹ ਬਾਈ ਜੀ ਥਰਡ ਲੋਕੇਸ਼ਨ ਹੈਗੀ ਤੇ ਇਹਨੇ ਪਿਛਲੇ ਸੂਏ ਪੱਚੀ ਲੀਟਰ ਦੁੱਧ ਦਿੱਤਾ ਹੈ।
ਹਾਂਜੀ ਹਾਂਜੀ,
ਹੁਣ ਇਹਨੇ ਮੇਲ ਕਾਫ ਨੂੰ ਜਨਮ ਦਿੱਤਾ ਗਾ ਤੇ ਰਾਤ ਹੀ ਸੂਈ ਹੈ ਇਹ।
ਠੀਕ ਹੈ ਜੀ। ਠੀਕ ਹੈ, ਰਾਤ ਸੂਈ ਹੈ।
ਹਾਂਜੀ, ਜੇਰ ਡਨ ਹੋ ਗਈ ਇਹਦੀ।
ਠੀਕ ਹੈ ਜੀ।
ਹਾਂਜੀ
ਲਓ ਭਰਾ ਦੇਖ ਸਕਦੇ ਹੋ, ਤੇ ਤੁਹਾਨੂੰ ਬੱਚਾ ਵੀ ਦਿਖਾਉਣੇ ਆ। ਠੀਕ ਹੈ ਜੀ। ਮਗਰ ਬੱਚਾ ਦਿੱਤਾ ਵੱਛਾ। ਠੀਕ ਹੈ ਜੀ।
ਹਾਂਜੀ, ਰਾਤ ਹੀ ਇਹ ਸੂਈ ਹੈ ਜੀ ਗਿਆਰਾਂ ਵਜੇ ਜੀ।
ਠੀਕ ਹੈ, ਰਾਤ ਭਰਾ ਗਿਆਰਾਂ ਵਜੇ ਸੂਈ ਹੈ। ਤੇ ਰੇਟ ਭਰਾ ਦਾ ਕੀ ਹੈ ਜੀ?
ਰੇਟ ਬਾਈ ਜੀ ਫੋਨ ਤੇ ਕਰ ਲਾਂਗੇ ਜੀ।
ਰੇਟ ਫੋਨ ਤੇ ਭਰਾ। ਠੀਕ ਹੈ। ਲੇਵਾ ਲੂਵਾ ਤੁਸੀਂ ਦੇਖ ਸਕਦੇ ਹੋ।
ਥਣਾ ਥੋਣਾ ਕਰਨਾਗਾ ਬਾਈ ਓਕੇ ਹੈ।
ਥਣ ਥਣ ਜਮਾ ਓਕੇ ਜੀ। ਠੀਕ ਹੈ ਜੀ। ਬਾਈ ਜੀ ਤੋਰ ਕੇ ਦਿਖਾ ਦਿਓ ਜੀ। ਲਓ ਜੀ, ਦੇਖ ਸਕਦੇ ਹੋ, ਸੋਹਣੀ ਵੈੜ ਆ, ਕੱਦ ਕਾਠ ਸੁੱਖ ਨਾਲ ਕਰਮ ਵਾਲੀ ਦਾ ਵਧੀਆ ਜੀ। ਠੀਕ ਹੈ ਜੀ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰਿਓ। ਲਓ ਜੀ, ਫੇਸ ਬਿਊਟੀ। ਲਓ ਜੀ, ਤੋਰਾ ਤਾਰਾ ਦੇਖ ਸਕਦੇ ਹੋ ਭਰਾ। ਮੋੜ ਲਓ ਜੀ, ਮੋੜ ਲਓ। ਆਉਣ ਦੇ ਜੀ, ਬੰਦ।
ਇੱਧਰ
ਬਸ ਬਸ, ਬੰਦ ਬੰਦ ਜੀ। ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰਿਓ। ਠੀਕ ਹੈ ਜੀ। ਬਾਈ ਦਾ ਨੰਬਰ ਆਪਾਂ ਸਕਰੀਨ ਤੇ ਵੀ ਲਾ ਦਾਂਗੇ। ਬਾਕੀ ਬਾਈ ਜੀ ਨੇ ਦੱਸ ਵੀ ਦਿੱਤਾ ਜੀ ਬੋਲ ਕੇ। ਠੀਕ ਹੈ ਜੀ। ਲਓ ਜੀ, ਚੈੱਕ ਕਰ ਰਹੇ ਚੰਗੀ ਤਰ੍ਹਾਂ। ਵੱਧ ਜਾਣਕਾਰੀ ਬਾਈ ਜੀ ਤੋਂ ਫੋਨ ਤੇ ਲੈ ਲਓ ਜੀ। ਹਾਂਜੀ ਬਾਈ ਜੀ, ਆ ਦੂਜੀ ਵਾਰ ਦੀ ਜਾਣਕਾਰੀ ਦਿਓ ਜੀ।
ਇਹਦੇ ਵੀ ਇਹ ਥਰਡ ਲੋਕੇਸ਼ਨ ਆ ਬਾਈ।
ਹਾਂਜੀ,
ਇਹਨੇ ਪਿਛਲੇ ਸੂਏ ਪੱਚੀ ਲੀਟਰ ਦੁੱਧ ਦਿੱਤਾ ਬਾਈ।
ਠੀਕ ਹੈ ਜੀ।
ਹਾਂਜੀ, ਤੇ ਇਹਦੇ ਸੈਕਸਡ ਲੱਗਿਆ ਵਾ ਚਾਲੀ ਇੱਕ ਸੌ ਸੋਲਾਂ ਦਾ, ਤੇ ਉਹਦਾ ਆਪਾਂ ਉਹ ਦੇ ਦਿਆਂਗੇ ਸਟਰਾ ਜਿਹੜਾ ਆਪਣੇ ਕੋਲੇ ਪਿਆ ਗਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਦੂਜਾ ਆਪਣਾ ਇਹਦੇ ਵੀਹ ਦਿਨ ਬਾਕੀ ਆ ਬਾਈ ਹਲੇ।
ਹਾਲੇ ਵੀਹ ਦਿਨ ਬਾਕੀ ਹੈ ਜੀ।
ਹਾਂਜੀ, ਵੀਹ ਦਿਨ ਬਾਕੀ ਆ ਜੀ।
ਠੀਕ ਹੈ ਜੀ। ਲਓ ਭਰਾ, ਬਾਈ ਦਾ ਟੀਕਾ ਵੀ ਸਾਂਭਿਆ ਵਾ ਤੇ ਕੱਦ ਕਾਠ ਸੁੱਖ ਨਾਲ ਕਰਮ ਵਾਲੀ ਦਾ ਇਹਦਾ ਪੂਰਾ ਵੱਡਾ ਹੀ ਆ। ਠੀਕ ਹੈ ਜੀ। ਵੈੜ ਦਾ ਪਿਛਲੇ ਸੂਏ ਇਹਦਾ ਵੀ ਵਧੀਆ ਰਿਕਾਰਡ ਦੱਸ ਰਿਹਾ ਬਾਈ। ਤੇ ਹਾਂਜੀ ਬਾਈ, ਤੋਰ ਕੇ ਦਿਖਾ ਦਿਓ ਜੀ। ਲਓ ਜੀ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰਿਓ।
ਲਓ ਜੀ, ਮੋੜ ਲਓ ਜੀ, ਮੋੜ ਲਓ। ਲੋ ਭਰਾ, ਤੋਰਾ ਤਾਰਾ ਦੇਖ ਸਕਦੇ ਕਰਮਾਂ ਵਾਲੀ ਦਾ। ਹਾਂਜੀ ਬਾਈ, ਰੇਟ ਇਹਦਾ?
ਰੇਟ ਬਾਈ ਇਹਦੇ ਵੀ ਫੋਨ ਤੇ ਕਰਾਂਗੇ।
ਇਹਦਾ ਹੀ ਫੋਨ ਤੇ ਕਰੋਗੇ?
ਹਾਂਜੀ।
ਲੋ ਭਰਾ, ਬਾਈ ਜੀ ਕਹਿੰਦੇ ਰੇਟ ਇਹਦਾ ਫੋਨ ਤੇ ਹੋਊਗਾ, ਠੀਕ ਹੈ ਜੀ।
ਇਹਦੇ ਵੀ ਥਣਾ ਥਣਾ 'ਚ ਕੋਈ ਪ੍ਰੋਬਲਮ ਨਹੀਂ ਹੈਗੀ।
ਥਣ ਥੁਣ ਜਮਾ ਓਕੇ ਜੀ?
ਓਕੇ ਆ ਬਾਈ ਜਮਾ।
ਠੀਕ ਹੈ ਜੀ। ਲੋ ਭਰਾ, ਠੀਕ ਹੈ ਜੀ। ਬਾਕੀ ਭਰਾ, ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਠੀਕ ਹੈ ਜੀ। ਬਾਕੀ ਇੰਸਟਾਗ੍ਰਾਮ ਤੇ ਵੀ ਆ ਆਪਣਾ ਪੇਜ ਗੁਰਜੀਤ ਰਾਏ ਦੀ ਹੈ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਜੀ। ਮਿਲਦੇ ਆ ਭਰਾ ਨਵੀਂ ਵੀਡੀਓ 'ਚ। Okay, bye.